ਉਹ ਲੈ ਜਾਓ, ਲੈ ਜਾਓ, ਲੈ ਜਾਓ, Wada Depot ਤੋਂ 8-800 ਵਾਲੇ ਸੂਟ 350 ਹੀ ਲੈ ਜਾਓ। ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ ਗਰਮੀਆਂ ਵਾਲੇ ਸੂਟ। ਕੋਈ 800 ਨਹੀਂ, ਕੋਈ 900 ਨਹੀਂ, ਕੋਈ 700 ਨਹੀਂ, 700 ਦੇ ਦੋ, ਮਤਲਬ 350 ਰੁਪਏ ਦਾ ਸੂਟ ਕਰਤਾ। ਇਹਦੇ ਵਿੱਚ ਤੁਹਾਨੂੰ ਕਾਫੀ ਡਿਜ਼ਾਈਨ ਮਿਲ ਜਾਣੇ ਆ। ਇੱਥੇ ਕੋਈ ਠੱਗੀ ਠੋਰੀ ਨਹੀਂ, ਕੋਈ ਕੁਛ ਨਹੀਂ। ਦੇਖੋ, ਕੱਲੇ ਕੱਲੇ ਸੂਟ ਦੇ ਰੇਟ ਵੀ ਲਿਖ ਲਿਖ ਕੇ ਲਾਤਾ, ਲਿਖ ਕੇ ਲਾਤੇ ਆ। ਜਿਹੜਾ ਮਰਜ਼ੀ ਇੱਥੋਂ ਚੱਕੋ। ਬਾਜ਼ਾਰ 'ਚ 700, 800, 850, ਪਰ ਤੁਹਾਨੂੰ ਇੱਥੇ 350 ਰੁਪਏ ਦਾ ਸੂਟ ਮਿਲ ਜਾਣਾ।
ਤੇ ਆਹ ਦੇਖੋ 70 ਰੁਪਏ ਮੀਟਰ ਭਾਜੀ, ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ, ਕਿੰਨੇ ਕਿੰਨੇ ਸੋਹਣੇ ਕਲਰ, ਸਿਰਫ 70 ਰੁਪਏ ਮੀਟਰ ਭਾਜੀ।
ਇਹ ਜਿਹੜਾ ਮਰਜ਼ੀ ਚੱਕ ਲਓ ਇੱਥੋਂ।
ਜਿਹੜਾ ਮਰਜੀ 100 150 ਰੁਪਏ ਮੀਟਰ ਘੱਟ ਨਹੀਂ ਮਿਲਦਾ, ਆਪਾਂ ਦੇਣਾ 70 ਰੁਪਏ ਮੀਟਰ। ਦੇਖੋ ਕਢਾਈਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ, ਸਿਰਫ 450 ਦਾ। ਬਾਹਰ 900 ਦਾ ਇੱਕ ਮਿਲਦਾ, ਅਸੀਂ 450 ਦਾ ਇੱਕ ਸੂਟ ਦੇਣਾ ਤੁਹਾਨੂੰ। ਦੇਖੋ ਜੀ,
ਬਾਜ਼ਾਰਾਂ 'ਚ ਜਾ ਕੇ ਦੁਪੱਟਿਆਂ ਦੇ ਰੇਟ ਪਤਾ ਕਰ ਲਓ, ਕੋਈ ਕਹਿੰਦਾ 300, ਕੋਈ ਕਹਿੰਦਾ 350, ਕੋਈ ਕਹਿੰਦਾ 400। ਸਿਰਫ 100 ਰੁਪਏ ਦਾ ਦੁਪੱਟਾ, 100 ਰੁਪਏ ਦਾ ਦੁਪੱਟਾ ਲੈ ਜਾਓ ਇੱਥੋਂ। ਸੋ ਜਿਹੜੇ ਇੱਥੇ ਓਨਰ ਰਕੇਸ਼ ਗਾਂਧੀ ਜੀ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਸਵਾਲ ਦੋ ਆ ਜੀ।
ਹਾਂਜੀ
ਇੱਕ ਤਾਂ ਗਰਮੀਆਂ ਦੇ ਵਿੱਚ ਵੀ ਪੂਰਾ ਨਵੰਬਰ ਦਸੰਬਰ ਸੀਜ਼ਨ ਵਾਲਾ ਮਾਹੌਲ ਆ ਇੱਥੇ, ਦੂਜਾ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਆ। ਤੁਸੀਂ ਜਿਹੜਾ 800 ਦਾ ਸੂਟ 350 ਚ, ਜਿਹੜਾ 450 ਦੇ ਰਹੇ ਹੋ ਬਾਜ਼ਾਰ 'ਚ 1200, ਡਿਫਰੈਂਸ ਬੜਾ ਹੈਗਾ ਪ੍ਰਾਈਸ ਦਾ।
ਭਾਜੀ, ਇੱਥੇ ਅਸੀਂ ਲੁੱਟ ਨਹੀਂ ਕਰੀਦੀ। ਹਰ ਬੰਦਾ ਜਿਹੜਾ ਇੱਕ ਵਾਰੀ ਸਾਡੇ ਕੋਲ ਸਾਰਾ ਰਿਪੀਟ ਕਸਟਮਰ ਆ, ਜਿਹੜਾ ਇੱਕ ਵਾਰੀ ਆਂਦਾ ਹਰੇਕ ਵਾਰੀ ਆਂਦਾ। ਕਿਉਂ ਆਂਦਾ? ਉਹਦਾ ਕਾਰਨ ਇੱਕੋ ਇੱਕ ਹੁੰਦਾ, ਇਹ ਮੇਰੇ ਕਹਿਣ ਦਾ ਸਮਝਾਉਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਹਰ ਸਸਤੇ ਰੇਟ ਦੇ ਵਿੱਚ ਵੈਰਾਈਟੀ ਮਿਲਣੀ। ਹੁਣ ਰੈਡੀਮੇਡ ਸੂਟ ਅਗਲਾ ਸਿਲਾਈ ਕਰਾਉਣ ਜਾਵੇ ਤਾਂ ਅਗਲਾ 1100 ਰੁਪਏ ਮੰਗ ਲੈਂਦਾ, ਇੱਥੇ 895 ਰੁਪਏ ਦੇ ਵਿੱਚ ਰੈਡੀਮੇਡ ਸੂਟ ਮਿਲਣਾ ਤੁਹਾਨੂੰ।
ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਤੁਸੀਂ ਦੁਕਾਨਦਾਰ ਹੋ, ਤੁਸੀਂ ਰੀਸੇਲਰ ਹੋ, ਆ ਜਾਓ ਇੱਥੇ, ਬਹੁਤ ਵੱਡਾ ਫਾਇਦਾ ਲੋਕਾਂ ਦਾ ਹੋ ਰਿਹਾ।
ਦੀ ਆ ਕੇ ਲੈ ਜਾਓ।
ਭਾਵੇਂ ਇੱਕ ਇੱਕ ਸੂਟ ਲੈ ਜਾਓ, ਭਾਵੇਂ ਦੋ ਲੈ ਜਾਓ, ਭਾਵੇਂ ਚਾਰ ਲੈ ਜਾਓ, ਸ਼ਰਤ ਇੱਥੇ ਕੋਈ ਨਹੀਂ ਹੈਗੀ। ਬਹੁਤ ਸੋਹਣੇ ਡਿਜ਼ਾਈਨ, ਬਹੁਤ ਸੋਹਣੇ ਰੰਗ। ਦੇਖੋ ਜੀ, ਬਾਜ਼ਾਰ 'ਚ ਕੋਈ ਕਹਿੰਦਾ 1895, ਕੋਈ ਕਹਿੰਦਾ 1995, ਕੋਈ ਕਹਿੰਦਾ 2095। ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਟ ਦਾ ਕੱਪੜਾ, ਇੱਥੇ 2-2000 ਵਾਲੇ ਸੂਟ ਵੀ 550 ਦੇ ਵਿੱਚ ਕਰਤੇ ਆ। ਆਹ ਲਓ, ਲੈ ਜਾਓ 550 ਦੇ ਵਿੱਚ।
ਆਹ ਦੇਖੋ ਭਾਜੀ, ਪਟਾਰੀਆਂ ਪਟਾਰੀਆਂ ਖੋਲਤੀਆਂ ਭਾਜੀ। ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ। ਦੱਸੋ ਕੀ ਰੇਟ ਹੋਊਗਾ ਤੁਹਾਡੇ ਹਿਸਾਬ ਨਾਲ?
ਆਹ ਦੇਖੋ ਜੀ, ਇਹ ਬਾਈ ਜੀ ਫੋਟੋ ਵਾਲਾ ਸੂਟ ਹੈ, ਇਹ ਬੁਟੀਕ ਵਾਲਾ, ਇਹ 1200, 1400 ਤੋਂ ਘੱਟ ਤਾਂ ਕੀ ਹੋ ਸਕਦਾ?
ਭਾਜੀ ਬਾਹਰ ਮੰਗਦੇ ਸਾਡੇ ਉਹ ਕੰਮ ਹੈ ਨਹੀਂ, ਅਸੀਂ ਦੇਣਾ ਹੈਗਾ ਭਾਜੀ 450 ਦਾ ਸੂਟ। ਦੇਖੋ ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ ਹੈਗਾ ਮਸਲੀਨ ਦੇ ਵਿੱਚ ਜੀ।
ਲਓ ਵੀ, ਆ ਵੀ ਚੈੱਕ ਕਰ ਲਓ, ਬਾਜ਼ਾਰ 'ਚ ਕੋਈ 2200, 2400, 2500 ਏਦਾਂ ਰੇਟ ਚੱਲਦਾ। Wada Depot Azad Chowk Banga ਤੇ 895 ਦੇ ਵਿੱਚ। ਉਹ ਲੈ ਜਾਓ, ਲੈ ਜਾਓ, ਲੈ ਜਾਓ, Wada Depot ਤੋਂ 8-800 ਵਾਲੇ ਸੂਟ 350 ਹੀ ਲੈ ਜਾਓ। ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ ਗਰਮੀਆਂ ਵਾਲੇ ਸੂਟ। ਕੋਈ 800 ਨਹੀਂ, ਕੋਈ 900 ਨਹੀਂ, ਕੋਈ 700 ਨਹੀਂ, 700 ਦੇ ਦੋ, ਮਤਲਬ 350 ਰੁਪਏ ਦਾ ਸੂਟ ਕਰਤਾ। ਇਹਦੇ ਵਿੱਚ ਤੁਹਾਨੂੰ ਕਾਫੀ ਡਿਜ਼ਾਈਨ ਮਿਲ ਜਾਣੇ ਆ। ਇੱਥੇ ਕੋਈ ਠੱਗੀ ਠੋਰੀ ਨਹੀਂ, ਕੋਈ ਕੁਛ ਨਹੀਂ। ਦੇਖੋ, ਕੱਲੇ ਕੱਲੇ ਸੂਟ ਦੇ ਰੇਟ ਵੀ ਲਿਖ ਲਿਖ ਕੇ ਲਾਤਾ, ਲਿਖ ਕੇ ਲਾਤੇ ਆ। ਜਿਹੜਾ ਮਰਜ਼ੀ ਇੱਥੋਂ ਚੱਕੋ। ਬਾਜ਼ਾਰ 'ਚ 700, 800, 850, ਪਰ ਤੁਹਾਨੂੰ ਇੱਥੇ 350 ਰੁਪਏ ਦਾ ਸੂਟ ਮਿਲ ਜਾਣਾ। ਬਾਈ ਜੀ, ਸੂਟ ਵੀ 350 ਦੇਈ ਜਾਂਦੇ ਹੋ, ਕੁਆਲਿਟੀ ਬਹੁਤ ਆ, ਪਰ ਮੈਂ ਦੇਖ ਰਿਹਾ ਵੀ ਡਿਜ਼ਾਈਨਿੰਗ ਬੜੀ 350 ਚ।
ਭਾਜੀ ਡਿਜ਼ਾਈਨਿੰਗ ਦੀ ਗੱਲ ਕਰਦੇ ਆ, ਆਹ ਦੇਖੋ 70 ਰੁਪਏ ਮੀਟਰ ਭਾਜੀ, ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ, ਕਿੰਨੇ ਕਿੰਨੇ ਸੋਹਣੇ ਕਲਰ, ਸਿਰਫ 70 ਰੁਪਏ ਮੀਟਰ ਭਾਜੀ।
ਇਹ ਜਿਹੜਾ ਮਰਜ਼ੀ ਚੱਕ ਲਓ ਚੋਂ।
ਜਿਹੜਾ ਮਰਜੀ 100 150 ਰੁਪਏ ਮੀਟਰ ਘੱਟ ਨਹੀਂ ਮਿਲਦਾ, ਆਪਾਂ ਦੇਣਾ 70 ਰੁਪਏ ਮੀਟਰ ਜੀ।
ਆਹ ਦੇਖੋ ਜੀ, 70 ਰੁਪਏ ਮੀਟਰ ਦੇ ਆਹ ਸੂਟ ਤੁਸੀਂ ਲੈ ਜਾਓ, ਇਹਦਾ ਟੌਪ ਬਣਾ ਲਓ, ਨਾਈਟ ਸੂਟ ਬਣਾ ਲਓ, ਭਾਵੇਂ ਤੁਸੀਂ ਬਣਾ ਲਓ ਇਹਦਾ ਗਾਊਨ, ਭਾਵੇਂ ਬਣਾ ਲਓ ਇਹਦਾ ਸੂਟ 70 ਰੁਪਏ ਮੀਟਰ ਦੇ ਵਿੱਚ ਇਹ ਵੀ ਤੁਹਾਨੂੰ ਮਿਲ ਜਾਣਾ ਹੈਗਾ
ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਹੈ ਵੀ। ਦੇਖੋ 450 ਦਾ ਕਿੰਨੇ ਸੋਹਣੇ ਸੂਟ ਆ ਚੁੱਕੇ ਆ, ਅਲੱਗ-ਅਲੱਗ ਪ੍ਰਿੰਟ ਮੈਨੇ, ਅਲੱਗ-ਅਲੱਗ ਤੁਹਾਨੂੰ ਡਿਜ਼ਾਈਨਿੰਗ ਮਿਲਣ ਵਾਲੇ ਕਢਾਈਆਂ ਵਾਲੇ ਸੂਟ ਆ ਚੁੱਕੇ ਭਾਜੀ ਇਹ।
ਜੀ।
ਦੇਖੋ ਕਢਾਈਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੇ, ਸਿਰਫ 450 ਦਾ। ਬਾਹਰ 900 ਦਾ ਇੱਕ ਮਿਲਦਾ, ਅਸੀਂ 450 ਦਾ ਇੱਕ ਸੂਟ ਦੇਣਾ ਤੁਹਾਨੂੰ। ਦੇਖੋ ਜੀ 900 ਦੇ ਦੋ ਸੂਟ।
ਆਹ ਦੇਖੋ ਜੀ, ਹੋਰ ਵੀ ਦੇਖੋ ਤੁਸੀਂ, ਮਤਲਬ 450 ਵਾਲੇ ਸੂਟਾਂ ਦੇ ਵਿੱਚ ਡਿਜ਼ਾਈਨਿੰਗ ਦੇਖੋ, ਗਲੇ ਤੇ ਕੰਮ ਹੈਗਾ, ਕੱਪੜੇ ਦੇ ਕਲਰ ਸੋਹਣੇ ਆ, ਕੱਪੜੇ ਦੀ ਕੁਆਲਿਟੀ ਸੋਹਣੀ ਆ, ਨਾਲ ਦੁਪੱਟੇ ਨਾਲ ਲਾ ਕੇ ਬਾਜ਼ਾਰ 'ਚ 900, ਇੱਥੇ 900 ਦੇ ਦੋ, 450 ਰੁਪਏ ਦਾ ਸੂਟ ਕਰਤਾ।
ਆਹ ਦੇਖੋ ਲਵੈਂਡਰ ਸ਼ੇਡ ਕਿੰਨਾ ਪਿਆਰਾ ਆ ਚੁੱਕਾ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਤੇ ਨਾਲ ਦੇਖੋ ਬਾਟਮ ਕਿੰਨੀ ਵਧੀਆ ਆ ਚੁੱਕੀ ਪਲੇਨ, ਤੇ ਨਾਲ ਦੇਖੋ ਦੁਪੱਟੇ ਕਿੰਨੇ ਕਿੰਨੇ ਵਧੀਆ ਆ ਚੁੱਕੇ। ਸਿਰਫ ਆਪਾਂ ਦੇਣਾ ਹੈਗਾ 400 ਤੇ 50 ਰੁਪਏ ਵਿੱਚ, ਤੁਸੀਂ ਜਲਦੀ ਜਲਦੀ ਆ ਕੇ ਲੈ ਜਾਓ।
ਸੋ ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਤੁਸੀਂ ਦੁਕਾਨਦਾਰ ਹੋ, ਤੁਸੀਂ ਰੀਸੇਲਰ ਹੋ, ਆ ਜਾਓ, ਇੱਥੇ ਬਹੁਤ ਵੱਡਾ ਫਾਇਦਾ ਲੋਕਾਂ ਦਾ ਹੋ ਰਿਹਾ। ਭਾਵੇਂ ਇੱਕ ਇੱਕ ਸੂਟ ਲੈ ਜਾਓ, ਭਾਵੇਂ ਦੋ ਲੈ ਜਾਓ, ਭਾਵੇਂ ਚਾਰ ਲੈ ਜਾਓ, ਸ਼ਰਤ ਇੱਥੇ ਕੋਈ ਨਹੀਂ ਹੈਗੀ। ਬਹੁਤ ਸੋਹਣੇ ਡਿਜ਼ਾਈਨ, ਬਹੁਤ ਸੋਹਣੇ ਰੰਗ। ਵੱਡਾ ਫਾਇਦਾ ਕੀ ਆ, ਕੱਲੇ ਕੱਲੇ ਸੂਟ ਦੇ ਰੇਟ ਲਿਖ ਕੇ ਲਾਤਾ, ਇੱਥੇ ਠੱਗੀ ਠੋਰੀ ਲੁੱਟ ਖੋਹ ਨਹੀਂ ਹੋਣੀ। ਬਾਕੀ ਦੁਕਾਨਾਂ ਤੇ ਜਾਂਦੇ ਹੋ, ਤੁਹਾਡੇ ਤੋਂ 1000 ਮੰਗਦੇ ਆ, ਫਿਰ ਤੁਸੀਂ 700-800 ਦੇ ਕੇ ਆ ਜਾਂਦੇ ਹੋ, ਪਰ ਇੱਥੇ 1000 ਵਾਲਾ ਸੂਟ ਹੀ ਅਸੀਂ 450 ਚ ਕਰਤਾ।
ਲਓ ਜੀ ਇੱਕ ਹੋਰ ਫਾਇਦਾ ਕਰਨਾ, 1100 ਦਾ ਬਾਹਰ ਇੱਕ ਤੇ ਸਭ ਕੋ 1100 ਦੇ ਦੋ।
ਹਾਂ ਲਓ
ਦੇਖੋ 550 ਸੂਟ ਆ ਗਿਆ, ਕਿੰਨਾ ਪਿਆਰਾ ਦੇਖੋ ਕਾਟਨ ਦਾ, ਕਿੰਨੇ ਕਿੰਨੇ ਸੋਹਣੇ ਆਰਟੀਕਲ, ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ। ਨਾਲ ਦੇਖੋ ਆਲ ਓਵਰ ਸੂਟ ਆ ਚੁੱਕੇ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ ਤੇ ਨਾਲ ਦੇਖੋ ਘੇਰੇ ਤੇ ਕਿੰਨੇ ਕਿੰਨੇ ਪਿਆਰੇ ਵਰਕ ਆ ਚੁੱਕੇ ਆ, ਸਿਰਫ 550 ਰੁਪਏ ਵਿੱਚ ਹੀ।
ਦੇਖੋ ਜੀ, ਬਾਜ਼ਾਰ 'ਚ ਕੋਈ ਕਹਿੰਦਾ 1895, ਕੋਈ ਕਹਿੰਦਾ 1995, ਕੋਈ ਕਹਿੰਦਾ 2095। ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਹੇਜ ਦਾ ਕੱਪੜਾ, ਇੱਥੇ 2-2000 ਵਾਲੇ ਸੂਟ ਵੀ 550 ਦੇ ਵਿੱਚ ਕਰਤੇ ਆ। ਆਹ ਲਓ, ਲੈ ਜਾਓ 550 ਦੇ ਵਿੱਚ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ।
ਆਹ ਦੇਖੋ ਭਾਜੀ ਪਟਾਰੀਆਂ ਪਟਾਰੀਆਂ ਖੋਲਤੀਆਂ ਭਾਜੀ, ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ। ਦੱਸੋ ਕੀ ਰੇਟ ਹੋਊਗਾ ਤੁਹਾਡੇ ਹਿਸਾਬ ਨਾਲ?
ਆਹ ਦੇਖੋ ਜੀ, ਇਹ ਬਾਈ ਜੀ ਫੋਟੋ ਵਾਲਾ ਸੂਟ ਹੈ, ਇਹ ਬੁਟੀਕ ਵਾਲਾ, ਇਹ 1200 1400 ਤੋਂ ਘੱਟ ਤਾਂ ਕੀ ਹੋ ਸਕਦਾ।
ਭਾਜੀ ਬਾਹਰ ਮੰਗਦੇ ਸਾਡੇ ਉਹ ਕੰਮ ਹੈ ਨਹੀਂ, ਅਸੀਂ ਦੇਣਾ ਹੈਗਾ ਭਾਜੀ 450 ਦਾ ਸੂਟ। ਦੇਖੋ ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ ਹੈਗਾ ਮਸਲੀਨ ਦੇ ਵਿੱਚ ਜੀ।
ਦੇਖੋ ਜੀ, ਮਸਲੀਨ ਦਾ ਸੂਟ ਦੁਪੱਟਾ ਨਾਲ ਬਾਜ਼ਾਰ 'ਚ 1200, 1100, 1000, ਇੱਥੇ ਦੇਣਾ 450 ਰੁਪਏ ਦਾ ਇੱਕ, 900 ਦੇ ਦੋ। ਰੰਗ ਇਹਦੇ ਵਿੱਚ ਵੀ ਕਾਫੀ ਆ, ਡਿਜ਼ਾਈਨ ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣੇ ਆ। ਸੋ ਇਸੇ ਤਰ੍ਹਾਂ ਆਹ ਦੇਖੋ 550 ਦੇ ਵਿੱਚ ਵੀ ਕਿੰਨੇ ਸੋਹਣੇ ਪਾਕਿਸਤਾਨੀ, ਅਫਗਾਨੀ, ਇਦਾਂ ਕਹਿ ਕਹਿ ਕੇ ਤੁਹਾਡੇ ਤੋਂ 2-2000, 15-1500 ਲਈ ਜਾਂਦੇ ਆ। ਦਾਦੀਆਂ ਨਾਨੀਆਂ ਲਈ, ਬਜ਼ੁਰਗਾਂ ਲਈ ਸੂਟ ਵੀ ਆ ਗਏ ਆ। ਬੜਾ ਸੋਹਣਾ ਇੱਥੇ ਹਲਕਾ ਹਲਕਾ ਕੰਮ ਕੀਤਾ, ਘੇਰੇ ਤੇ ਕੱਪੜਾ ਬੜਾ ਸੋਹਣਾ, ਰੰਗ ਵੀ ਲਾਈਟ ਲਾਈਟ, ਰੇਟ 550 ਦੇ ਵਿੱਚ ਕਰਤੇ। ਇੱਕ ਹੋਰ ਫਾਇਦਾ ਕਰ ਦਿੰਨੇ ਆ, ਦੇਖੋ ਬਾਜ਼ਾਰਾਂ 'ਚ ਜਾ ਕੇ ਦੁਪੱਟਿਆਂ ਦੇ ਰੇਟ ਪਤਾ ਕਰ ਲਓ, ਕੋਈ ਕਹਿੰਦਾ 300, ਕੋਈ ਕਹਿੰਦਾ 350, ਕੋਈ ਕਹਿੰਦਾ 400। ਸਿਰਫ 100 ਰੁਪਏ ਦਾ ਦੁਪੱਟਾ, 100 ਰੁਪਏ ਦਾ ਦੁਪੱਟਾ ਲੈ ਜਾਓ ਇੱਥੋਂ। ਇਹਦੇ ਵਿੱਚ ਦੇਖੋ ਰੰਗ ਦੇਖੋ, ਡਿਜ਼ਾਈਨ ਦੇਖੋ ਬਾਈ ਜੀ, ਖੁੱਲੇ ਡੁੱਲੇ ਸਾਈਜ਼ ਆ, ਬੜਾ ਭਾਵੇਂ ਬੁੱਕਲ ਮਾਰ ਲਓ ਐਡਾ ਸਾਈਜ਼ ਆ, ਰੇਟ ਸਿਰਫ 100 ਰੁਪਈਆ ਕੀਤਾ ਆ।
ਭਾਜੀ 100 ਰੁਪਏ ਤੁਹਾਨੂੰ ਪਤਾ 250 300 ਘੱਟ ਨਹੀਂ ਦੇਣਾ, ਅਸੀਂ ਦੇਣਾ 100 ਰੁਪਏ ਦਾ ਇੱਕ, ਜਿਹੜੇ ਮਰਜ਼ੀ ਤੁਸੀਂ ਲੈ ਕੇ ਜਾ। ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ, ਮਲਟੀ ਸ਼ੇਡ ਚਾਹੀਦੇ ਤੁਹਾਨੂੰ, ਪਲੇਨ ਚਾਹੀਦੇ ਹੈਗੇ, ਪਸੰਦ ਤੁਹਾਡੀ ਹੈਗੀ ਆ। ਕਲਰ ਲਾਈਟ ਡਾਰਕ ਤੁਹਾਨੂੰ ਇਹਦੇ ਵਿੱਚ ਹਰ ਤਰ੍ਹਾਂ ਮਿਲ ਜਾਣੇ ਹੈਗੇ ਆ।
ਆਹ ਲਓ ਜੀ, ਇੱਕ ਹੋਰ ਫਾਇਦਾ, ਅੱਜ ਫਾਇਦੇ ਦੇ ਫਾਇਦੇ ਕਰਨੇ ਆ, ਕਿਉਂਕਿ Wada Depot ਨੇ ਸਿਰਫ 5-5 10-10 ਰੁਪਏ ਦੇ ਮਾਰਜਨ ਦੇ ਸੂਟ ਵੇਚਣੇ ਸ਼ੁਰੂ ਕੀਤੇ ਹੋਏ ਆ ਸ਼ੁਰੂ ਤੋਂ ਹੀ। ਆਹ ਦੇਖੋ ਕਿੰਨਾ ਰੇਟ ਇਹਦਾ ਬਾਜ਼ਾਰ 'ਚ 1700, 1800, 2000, ਪਰ Wada Depot ਤੇ ਆ ਜਾਓ, 695 ਦੇ ਵਿੱਚ ਸੂਟ ਲੈ ਜਾਓ। 695 ਦੇ ਵਿੱਚ ਵੀ ਦੇਖੋ ਡਿਜ਼ਾਈਨਿੰਗ ਬਹੁਤ ਸਾਰੀ ਆ। ਇੱਥੇ ਆਉਣ ਦੇ ਫਾਇਦੇ ਕੀ ਆ? ਤੁਸੀਂ ਸੈਲਫ ਸਰਵਿਸ ਲੈ ਸਕਦੇ ਆ, ਜਿਹੜਾ ਸੂਟ ਪਸੰਦ ਆ ਤੁਸੀਂ ਲੈ ਜਾਓ, ਫਾਇਦੇ ਵੱਡੇ ਆ।
ਆਹ ਦੇਖੋ ਕਿੰਨੇ ਕਿੰਨੇ ਪਿਆਰੇ ਪ੍ਰਿੰਟ ਆ ਚੁੱਕੇ, ਧਾਗੇ ਦਾ ਕੰਮ ਕੀਤਾ, ਫਰੰਟ ਦੇਖੋ ਕਿੰਨਾ ਹੈਵੀ ਆ ਚੁੱਕਾ ਤੇ ਨਾਲ ਦੇਖੋ ਪਲੇਨ ਕਿੰਨੇ ਵਧੀਆ ਆ ਚੁੱਕੇ ਹੈਗੇ ਬੈਕ ਤੋਂ, ਠੀਕ ਹੈ ਜੀ। ਤੇ ਨਾਲ ਦੇਖੋ ਬਾਟਮ ਕਿੰਨੀ ਵਧੀਆ ਆ ਚੁੱਕੀ, ਚੁੰਨੀਆਂ ਨਾਲ ਪਿਓਰ ਦੀਆਂ ਆ ਚੁੱਕੀਆਂ, ਸਿਰਫ ਆਪਾਂ ਦੇਣਾ 695 ਚ।
ਆਹ ਦੇਖੋ ਰੰਗ ਡਿਜ਼ਾਈਨ 'ਚ ਕੋਈ ਕਮੀ ਨਹੀਂ, ਬੁਲਬੁਲ ਦੇ ਬੱਚਿਆਂ ਵਰਗੇ ਸੂਟ ਦੇਤੇ ਆ। ਆਹ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਇਹਦੇ ਵਿੱਚ ਵੀ ਕੋਈ ਬਾਹਲਾ ਰੇਟ ਨਹੀਂ ਹੈਗਾ। ਫੋਟੋ ਵਾਲੇ ਸੂਟ ਜਿਹੜੇ ਤੁਹਾਨੂੰ ਦਿਖਾਏ ਆ 450 ਰੁਪਏ ਦਾ। ਆ ਪ੍ਰਿੰਟ ਦੇਖੋ, ਡਾਰਕ ਲੈ ਲਓ, ਲਾਈਟ ਲੈ ਲਓ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਂਦੀ ਹੈਗੀ ਆ।
ਆ ਵੀ ਦੇਖੋ ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ, ਕਿੰਨਾ ਸੋਹਣਾ ਨੈਕ ਤੇ ਵਰਕ ਕੀਤਾ ਹੈਗਾ, ਧਾਗੇ ਦਾ ਕੰਮ ਹੈਗਾ ਤੇ ਨਾਲ ਦੇਖੋ ਪਲੇਨ ਬਾਟਮ ਆ ਚੁੱਕੀ ਹੈਗੀ ਆ, ਕੰਬੀਨੇਸ਼ਨ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ ਆ। ਨਾਲ ਦੇਖੋ ਦੁਪੱਟੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਵੀ ਆਪਾਂ ਤੁਹਾਨੂੰ ਦੇਣਾ ਸਿਰਫ 450 ਰੁਪਏ ਵਿੱਚ ਜੀ।
ਲਓ ਵੀ ਆ ਵੀ ਚੈੱਕ ਕਰ ਲਓ, ਬਾਜ਼ਾਰ 'ਚ ਕੋਈ 2200, 2400, 2500 ਇਦਾਂ ਰੇਟ ਚੱਲਦਾ। Wada Depot Azad Chowk Banga ਤੇ 895 ਦੇ ਵਿੱਚ ਹੈਵੀ ਹੈਵੀ ਸੂਟਾਂ ਦੇ ਉੱਤੇ ਵੀ ਬਹੁਤ ਧਮਾਕੇਦਾਰ ਆਫਰਾਂ ਲਾਤੀਆਂ। ਤੁਸੀਂ ਫੋਟੋ ਵਾਲੇ ਸੂਟ ਲੈਣੇ ਆ, ਬੁਟੀਕਾਂ ਵਾਲੇ ਲੈਣੇ ਆ, ਆ ਵੀ ਤੁਸੀਂ ਚੈੱਕ ਕਰ ਲਓ। ਇਹਦਾ ਵੀ ਕੋਈ 1700, 1800, 2000 ਨਹੀਂ, ਸਿਰਫ 895 ਦੇ ਵਿੱਚ ਮਿਲਣਾ, ਕਿਉਂਕਿ ਸੇਲ ਬਹੁਤ ਵੱਡੀ ਲੱਗੀ ਹੈਗੀ ਆ। ਆ ਜਾਓ। ਆ ਦੇਖੋ, ਤੁਸੀਂ ਇਦਾਂ ਦਾ ਫੋਟੋ ਵਾਲਾ ਸੂਟ ਲੈਣ ਜਾਂਦੇ ਹੋ, ਤੁਸੀਂ ਜਾ ਕੇ ਪੁੱਛਦੇ ਹੋ ਜੀ ਇਹਦਾ ਪ੍ਰਾਈਸ ਕੀ ਹੈਗਾ, 1695, 1895, 2-2000, ਇਹ ਵੀ 895 ਚ। ਇੱਥੇ ਤੁਹਾਨੂੰ ਆਉਣ ਦਾ ਫਾਇਦਾ ਕੀ ਹੈ ਨਾ, ਸੈਕਸ਼ਨ ਬਣਾਤੇ ਅਸੀਂ, ਜਿੱਦਾਂ ਦਾ ਰੇਟ ਚਾਹੀਦਾ, ਜਿੱਦਾਂ ਦਾ ਤੁਹਾਡਾ ਬਜਟ ਆ, ਤੁਸੀਂ ਉਸ ਸੈਕਸ਼ਨ ਤੇ ਆ ਜਾਓ, ਆਪ ਹੀ ਤੁਸੀਂ ਇਹਦੇ ਵਿੱਚੋਂ ਸੂਟ ਪਸੰਦ ਕਰਕੇ ਲੈ ਕੇ ਜਾ ਸਕਦੇ ਆ, ਤੁਹਾਨੂੰ ਕਿਸੇ ਨੂੰ ਪੁੱਛਣ ਦੱਸਣ ਦੀ ਲੋੜ ਨਹੀਂ। ਆਹ ਦੇਖ ਲਓ, ਬੜਾ ਸੋਹਣਾ ਬੁਟੀਕ ਪੀਸ ਆ, ਡਿਜ਼ਾਈਨਰ ਪੀਸ ਆ, ਇਸ ਰੰਗ ਦੀ ਡਿਮਾਂਡ ਹੀ ਬਹੁਤ ਆ। ਇਹ ਵੀ 895 ਦੇ ਵਿੱਚ ਦੇ ਦੇਣਾ। ਜੇ ਤੁਸੀਂ ਥੋੜਾ ਜਿਹਾ ਹੋਰ ਲੈਣਾ, ਤੁਸੀਂ ਉਹਨੂੰ ਵੀ ਤੁਹਾਨੂੰ ਥੋੜਾ ਜਿਹਾ ਅਲਟੀਮੇਟ ਜਿਹਾ ਪੀਸ ਚਾਹੀਦਾ, ਆਹ ਦੇਖੋ ਇਹਦੇ ਵਿੱਚ ਇਦਾਂ ਦੇ ਪ੍ਰਿੰਟਡ ਸੂਟ ਵੀ ਤੁਹਾਨੂੰ 895 ਦੇ ਵਿੱਚ ਲਗਜ਼ਰੀ ਦੁਪੱਟੇ ਨਾਲ ਦੇ ਦੇਣੇ ਹੈਗੇ। ਬਾਜੀ ਇਹਦੇ ਵਿੱਚ ਵੀ ਦਿਖਾ ਦਿਓ।
ਆ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਆਲ ਓਵਰ ਸੂਟ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਪਿਆਰੇ ਪ੍ਰਿੰਟ ਆ ਚੁੱਕੇ। ਫਰੰਟ ਦੇਖੋ, ਨਾਲ ਧਾਗੇ ਦਾ ਕੰਮ ਕੀਤਾ ਹੈਗਾ। ਇਹ ਆਪਾਂ ਤੁਹਾਨੂੰ ਜਿਹੜਾ ਬਾਹਰ ਮਿਲਦਾ 1800 2000 ਦਾ, ਆਪਾਂ ਦੇਣਾ 1050 ਰੁਪਏ ਵਿੱਚ। ਕਲਰ ਇਹ ਤੁਸੀਂ ਮਰਜ਼ੀ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ। ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ, ਡਿਜ਼ਾਈਨਿੰਗ ਵਿੱਚ ਹਰ ਤਰ੍ਹਾਂ ਦੀ ਹੈਗੀ ਆ, ਕਲਰ ਲਾਈਟ ਵੀ, ਕਲਰ ਡਾਰਕ ਵੀ ਹੈਗੀ ਆ। ਦੇਖੋ ਕਿੰਨੇ ਕਿੰਨੇ ਜੈਂਟਰੀ ਜੈਂਟਰੀ ਸ਼ੇਡਾਂ ਆ ਚੁੱਕੀਆਂ, ਸਿਰਫ 1050 ਰੁਪਏ ਵਿੱਚ ਤੁਹਾਡੇ ਵਾਸਤੇ ਵੱਡੀ ਆਫਰ ਲਾ ਦਿੱਤੀ ਹੈਗੀ ਆ। ਤੁਸੀਂ ਜਲਦੀ ਜਲਦੀ ਆ ਕੇ ਇਸ ਆਫਰ ਦਾ ਫਾਇਦਾ ਲੈ ਸਕਦੇ ਹੈਗੇ ਆ।
ਦੇਖੋ ਜੀ, ਵੱਡਾ ਧਮਾਕਾ ਤਾਂ ਆਹ ਕਰ ਦਿੱਤਾ। ਆਹ ਲਓ, ਸਿੱਧਾ ਹੀ 1200-1500 ਰੁਪਈਆ ਸਸਤਾ ਬਾਜ਼ਾਰ ਨਾਲੋਂ। ਬਾਜ਼ਾਰ 'ਚ 1800, 1900, 2000 ਦਾ ਸੂਟ, Wada Depot ਤੇ ਸਿਰਫ 695 ਦਾ ਸੂਟ। ਤੁਸੀਂ ਗਲੇ ਦੇ ਕੰਮ ਦੇਖ ਲਓ, ਘੇਰੇ ਦੇ ਦੇਖ ਲਓ, ਪਹੁੰਚਿਆਂ ਦੇ ਵੀ ਕੰਮ ਕਰਤਾ, ਬਾਹਾਂ ਦੇ ਕੰਮ, ਦੁਪੱਟਾ ਨਾਲ ਲਾਤਾ। 1800, 2000 ਦਾ ਸੂਟ ਲੈ ਜਾਓ ਸਿਰਫ 695 ਚ।
ਇਹ ਵੀ ਦੇਖੋ ਕਿੰਨਾ ਪਿਆਰਾ ਸੂਟ ਆ ਚੁੱਕਾ, ਨਾਲ ਦੇਖੋ ਨੈਕ ਤੇ ਕਿੰਨਾ ਪਿਆਰਾ ਵਰਕ ਆ, ਘੇਰੇ ਤੇ ਵਰਕ ਤੇ ਨਾਲ ਬਾਜੂ ਤੇ ਵਰਕ ਆ ਚੁੱਕਾ। ਇਹ ਭਾਈ ਆਪਾਂ ਦੇਣਾ 695 ਚ ਵੀ।
ਆਹ ਵੀ ਦੇਖ ਲਓ ਬਈ, ਚਾਹੇ ਵਾਈਟ ਕਲਰ ਲੈ ਲਓ, ਚਾਹੇ ਬਲੈਕ ਲੈ ਲਓ, ਚਾਹੇ ਸਕਾਈ ਲੈ ਲਓ, ਤੁਹਾਡਾ ਜਿੱਦਾਂ ਦਾ ਟੇਸਟ ਆ ਲੈ ਜਾਓ। ਆਹ ਵੀ 695 ਦੇ ਵਿੱਚ। ਚੈਲੰਜ ਕਰਦੇ ਆ ਵੀ ਪੂਰੇ ਪੰਜਾਬ ਤੋਂ ਸਸਤਾ, ਪੂਰੇ ਪੰਜਾਬ ਤੋਂ ਵੱਡਾ, ਪੂਰੇ ਪੰਜਾਬ ਤੋਂ ਲਗਜ਼ਰੀ ਸਟੋਰ Wada Depot Azad Chowk Banga, ਜਿੱਥੇ ਇੱਕੋ ਹੀ ਛੱਤ ਹੇਠ ਆ। ਭਾਵੇਂ ਤੁਸੀਂ ਲੇਡੀ ਸੂਟ ਲੈ ਲਓ, ਭਾਵੇਂ ਤੁਸੀਂ ਜੈਂਟਸ ਰੈਡੀਮੇਡ ਲੈ ਲਓ, ਲੇਡੀਜ਼ ਰੈਡੀਮੇਡ ਲੈ ਲਓ, ਬੱਚਿਆਂ ਦੇ ਕੱਪੜੇ ਲੈ ਲਓ, ਸ਼ੂ ਲੈ ਲਓ, ਤੁਸੀਂ ਮਨਿਆਰੀ ਦਾ ਸਮਾਨ ਲੈ ਲਓ, ਫੈਮਿਲੀ ਕੰਪਲੀਟ ਸ਼ੋਰੂਮ ਹੈਗਾ। ਲਓ ਵੀ ਜਿਹੜੇ ਸਾਡੇ ਕਸਟਮਰ ਕਹਿੰਦੇ ਆ ਵੀ ਲਗਜ਼ਰੀ ਕੱਪੜੇ ਲੈਣੇ ਆ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਵੀ ਪਾਇਆ ਹੋਇਆ ਪਤਾ ਲੱਗੇ ਵੀ ਵਾਕਈ ਅਸੀਂ 25-2500 3-3000 ਦੇ ਸੂਟ ਆ। ਆਹ ਦੇਖੋ 3-3000 ਵਾਲੇ ਸੂਟ Wada Depot ਨੇ ਕਰਤੇ ਸਿਰਫ 1350 ਦੇ ਵਿੱਚ। ਸੂਟ ਵੀ ਤੁਹਾਨੂੰ ਦਿਖਾਤਾ, ਆਹ ਦੁਪੱਟੇ ਵੀ ਦੇਖੋ, ਦੁਪੱਟੇ ਵੀ ਨਾਲ ਬੜੇ ਸੋਹਣੇ ਆ, ਰੇਟ ਸਿਰਫ 1350 ਰੁਪਏ।
ਆਹ ਦੇਖੋ ਬਾਈ, ਕਿੰਨਾ ਪਿਆਰਾ ਕਲਰ ਆ ਚੁੱਕਾ ਵਾਵੇ ਬਾਜੀ, ਐ ਨਹੀਂ ਕਿੰਨੀ ਸੋਬਰ ਆ ਚੁੱਕੀ। ਨੈਕ ਤੇ ਕਿੰਨਾ ਪਿਆਰਾ ਧਾਗੇ ਦਾ ਕੰਮ ਕੀਤਾ ਹੈ ਤੇ ਨਾਲ ਦੇਖੋ ਬਾਟਮ ਇਹਦੀ ਪਲੇਨ ਆ ਚੁੱਕੀ ਹੈਗੀ ਆ ਤੇ ਨਾਲ ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ। ਇਹ ਆਪਾਂ ਤੁਹਾਨੂੰ ਦੇਣਾ ਸਿਰਫ 1350 ਰੁਪਏ ਵਿੱਚ, ਨਾਲ ਪਿਓਰ ਦੀਆਂ ਚੁੰਨੀਆਂ ਆ ਚੁੱਕੀਆਂ ਇਹਦੇ ਵਿੱਚ।
ਆਹ ਵੀ ਤੁਸੀਂ ਚੈੱਕ ਕਰ ਲਓ, ਰੰਗ ਸਾਡੇ ਕੋਲ ਹਰ ਤਰ੍ਹਾਂ ਦੇ ਆ, ਕੁੜੀਆਂ ਚਿੜੀਆਂ ਵਾਲੇ, ਮਿਡਲ ਏਜ ਲਈ, ਬਜ਼ੁਰਗਾਂ ਦੇ ਲਈ, ਹਰ ਕਿਸੇ ਦਾ ਵੱਡਾ ਫਾਇਦਾ ਹੋ ਰਿਹਾ। ਲੋਕ ਗਰੁੱਪਾਂ ਦੇ ਗਰੁੱਪ ਬਣਾ ਕੇ ਪਿੰਡਾਂ 'ਚੋਂ ਆ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਇੱਥੇ ਲੁੱਟ ਨਹੀਂ ਹੋਣੀ। ਇੱਥੇ 5-5 ਰੁਪਏ, 10-10 ਰੁਪਏ, 50-50 ਰੁਪਏ ਦੇ ਮਾਰਜਨ ਤੇ ਜਿਹੜੇ ਹੈਵੀ ਸੂਟ ਵੇਚੇ ਜਾ ਰਹੇ ਆ। ਆਹ ਵੀ ਦੇਖ ਲਓ, ਹਰ ਇੱਕ ਸੂਟ ਦੇ ਉੱਤੇ ਬਾਈ ਜੀ ਰੇਟ ਵੀ ਘੱਟ ਆ, ਡਿਜ਼ਾਈਨਿੰਗ ਬੜੀ ਸੋਹਣੀ ਹੈਗੀ ਆ।
ਪਰ ਡਿਜ਼ਾਈਨਿੰਗ ਬਹੁਤ ਸੋਬਰ ਆ ਚੁੱਕੀ ਹੈ। ਦੇਖੋ ਵੀ ਨੈਕ ਆ ਚੁੱਕਾ, ਬਲੈਕ ਸੂਟ ਕਿੰਨਾ ਪਿਆਰਾ ਹੈਗਾ, ਨੈਕ ਤੇ ਕਿੰਨਾ ਪਿਆਰਾ ਵਰਕ ਤੇ ਨਾਲ ਘੇਰੇ ਤੇ ਨਾਲ ਪੂਰਾ ਆਲ ਓਵਰ ਸੂਟ ਆ ਚੁੱਕਾ, ਠੀਕ ਹੈ। ਇਹ ਆਪਾਂ ਤੁਹਾਨੂੰ ਦੇਣਾ ਸਿਰਫ 1495, ਨਾਲ ਚੁੰਨੀਆਂ ਮੈਚਿੰਗ ਆ ਚੁੱਕੀਆਂ ਹੈਗੀਆਂ। ਲਾਈਟ ਡਾਰਕ ਦੇ ਕੰਬੀਨੇਸ਼ਨ ਬਹੁਤ ਸੋਹਣੇ ਸੋਹਣੇ ਆ ਚੁੱਕੇ ਨੇ, ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ।
ਸਾਡੇ ਕੋਲ 350 ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ। ਤੁਸੀਂ 500 ਦਾ, 2000 ਦਾ, 5000 ਦਾ, 8000 ਦਾ, 10,000 ਦਾ, 15,000 ਦਾ, ਜਿੱਦਾਂ ਦਾ ਤੁਹਾਡਾ ਬਜਟ ਆ, ਜਿੱਦਾਂ ਦਾ ਟੇਸਟ ਆ, ਤੁਸੀਂ ਉਦਾਂ ਦੇ ਹਰ ਤਰ੍ਹਾਂ ਦੇ ਸੂਟ ਇੱਥੋਂ ਆ ਕੇ ਲੈ ਕੇ ਜਾ ਸਕਦੇ ਹੋ।
ਆਹ ਦੇਖੋ ਜੈਪੁਰੀ ਸਟਾਈਲ ਆ ਚੁੱਕੇ, ਬਹੁਤ ਸੋਹਣੇ ਸੋਹਣੇ ਠੰਡੇ ਠੰਡੇ ਕਲਰ ਆ ਚੁੱਕੇ ਹੈਗੇ ਆ। ਨੈਕ ਤੇ ਕਿੰਨਾ ਪਿਆਰਾ ਵਰਕ ਆ ਚੁੱਕਾ, ਪਲੇਨ ਬਾਟਮ ਆ ਚੁੱਕੀ ਹੈਗੀ ਆ, ਡਬਲ ਸ਼ੇਡ ਦੇਖੋ ਪਿਓਰ ਦੀ ਚੁੰਨੀ ਆ ਚੁੱਕੀ ਹੈ। ਇਹ ਆਪਾਂ ਤੁਹਾਨੂੰ ਦੇਣਾ ਸਿਰਫ 1450 ਰੁਪਏ ਵਿੱਚ।
ਦੇਖੋ ਜੀ 1450 ਦੇ ਵਿੱਚ ਇੱਕ ਨਹੀਂ, 1450 ਸਾਡੇ ਕੋਲ 100 ਡਿਜ਼ਾਈਨ ਮਿਲ ਜਾਣਾ ਇਦਾਂ ਦੇ ਹੈਵੀ ਹੈਵੀ ਪੀਸ। ਬਾਜ਼ਾਰ 'ਚ 3-3000, ਸਾਡੇ ਕੋਲ 1450। ਸੋ ਤੁਸੀਂ ਹੋਰ ਜਾਣਕਾਰੀ ਲੈਣੀ ਆ ਜਾਂ ਤੁਸੀਂ ਆਪਣੇ ਫਾਇਦੇ ਕਰਾਉਣੇ ਹੈਗੇ ਆ, Wada Depot, Azad Chowk, Banga. Facebook page, Instagram, YouTube ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ, ਰੋਜ਼ ਹੀ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹਿਣੀ ਆ। ਇੱਕ ਹਫ਼ਤੇ ਦੀ ਸੇਲ ਆ, ਆ ਕੇ ਫਾਇਦੇ ਲੈ ਜਾਓ, ਬਾਜ਼ਾਰ ਨਾਲੋਂ ਅੱਧੇ ਰੇਟਾਂ ਤੋਂ ਵੀ ਸਸਤਾ ਕੱਪੜਾ ਇੱਥੇ ਦੇ ਰਹੇ ਆ। ਸੋ ਜਿਹੜਾ ਇੱਥੇ ਓਨਰ ਰਕੇਸ਼ ਗਾਂਧੀ ਜੀ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਰ ਸਵਾਲ ਦੋ ਆ ਜੀ, ਇੱਕ ਤਾਂ ਗਰਮੀਆਂ ਦੇ ਵਿੱਚ ਵੀ ਪੂਰਾ ਨਵੰਬਰ ਦਸੰਬਰ ਸੀਜ਼ਨ ਵਾਲਾ ਮਾਹੌਲ ਆ ਇੱਥੇ, ਦੂਜਾ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਆ।
ਹਾਂਜੀ ਹਾਂਜੀ
ਤੁਸੀਂ ਜਿਹੜਾ 800 ਦਾ ਸੂਟ 350 ਚ, ਜਿਹੜਾ 450 ਦੇ ਰਹੇ ਹੋ ਬਾਜ਼ਾਰ 'ਚ 1200, ਡਿਫਰੈਂਸ ਬੜਾ ਹੈਗਾ ਪ੍ਰਾਈਸ ਦਾ।
ਭਾਜੀ, ਇੱਥੇ ਅਸੀਂ ਲੁੱਟ ਨਹੀਂ ਕਰੀਦੀ। ਹਰ ਬੰਦਾ ਜਿਹੜਾ ਇੱਕ ਵਾਰੀ ਸਾਡੇ ਕੋਲ ਸਾਰਾ ਰਿਪੀਟ ਕਸਟਮਰ ਆ, ਜਿਹੜਾ ਇੱਕ ਵਾਰੀ ਆਂਦਾ ਹਰੇਕ ਵਾਰੀ ਆਂਦਾ। ਕਿਉਂ ਆਂਦਾ? ਉਹਦਾ ਕਾਰਨ ਇੱਕੋ ਇੱਕ ਹੁੰਦਾ, ਇਹ ਮੇਰੇ ਕਹਿਣ ਦਾ ਸਮਝਾਉਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ ਜੀ। ਉਹਦਾ ਕਾਰਨ ਇਹੀ ਹੈ ਵੀ 10-5 ਰੁਪਏ ਨਾਲ ਵੈਰਾਈਟੀ ਹਰ ਸਸਤੇ ਰੇਟ ਦੇ ਵਿੱਚ ਵੈਰਾਈਟੀ ਮਿਲਣੀ। ਹੁਣ ਰੈਡੀਮੇਡ ਸੂਟ ਅਗਲਾ ਸਿਲਾਈ ਕਰਾਉਣ ਜਾਵੇ ਤਾਂ ਅਗਲਾ 1100 ਰੁਪਏ ਮੰਗ ਲੈਂਦਾ, ਇੱਥੇ 895 ਰੁਪਏ ਦੇ ਵਿੱਚ ਰੈਡੀਮੇਡ ਸੂਟ ਮਿਲਣਾ ਤੁਹਾਨੂੰ।
ਸੋ ਆਹ ਤੁਸੀਂ ਚੈੱਕ ਕਰ ਲਓ, 895 ਚ ਰੈਡੀਮੇਡ ਸੂਟ ਜਿਹੜਾ ਬਾਜ਼ਾਰ 'ਚ 3000 2500, ਇਹਦੇ ਵਿੱਚ ਰੰਗ ਆ ਹੋਰ, ਇਹਦੇ ਵਿੱਚ ਰੰਗ ਵੀ ਮਿਲ ਜਾਂਦੇ ਹੈਗੇ ਆ।
ਸਿਰਫ 895 ਰੁਪਏ ਦੇ ਵਿੱਚ ਰੈਡੀਮੇਡ ਪਟਿਆਲਾ ਸਲਵਾਰ ਨਾਲ ਮਿਲਣਾ, ਅਫਗਾਨੀ ਸਲਵਾਰ ਨਾਲ ਮਿਲਣਾ, ਸ਼ਰਾਰਾ ਸੂਟ, ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਆ।
ਦੁਪੱਟਾ ਨਾਲ ਆ ਜੀ
ਦੁਪੱਟੇ ਹਰੇਕ ਦੇ ਨਾਲ ਹੈਗੇ ਆ। ਤੇ ਫਿਰ ਆਪਣੇ ਆਪ ਅਗਲੇ ਨੇ ਆਣਾ, ਕਿਉਂਕਿ ਤੁਸੀਂ ਮੈਨੂੰ ਦੱਸੋ ਅਗਲਾ ਟੇਲਰ ਕੋਲ ਸਿਲਾਈ ਕਰਨ ਗਿਆ, ਅਗਲੇ ਨੇ 1200 ਮੰਗ ਲੈਣਾ ਜੀ।
ਆ। ਸੋ ਆ ਤੁਸੀਂ ਹੁਣ ਚੈੱਕ ਕਰ ਲਓ, ਬਾਜ਼ਾਰ 'ਚ 3-3000 ਦਾ ਰੈਡੀਮੇਡ ਇੱਥੇ ਤੁਹਾਨੂੰ ਦੇ ਦੇਣਾ 895 'ਚ। ਰੰਗ ਇਹਦੇ 'ਚ ਕਾਫੀ ਆ, ਇਹਦੇ ਵਿੱਚ ਕਲਰ ਕਾਫੀ ਆ। ਜੇ ਤੂੰ ਹੈਵੀ ਚੀਜ਼ਾਂ ਹੋਣ ਤਾਂ ਉਹ ਵੀ ਰੈਡੀਮੇਡ ਮਿਲ ਜਾਂਦੀਆਂ।
ਜਿੱਦਾਂ ਹੁਣ ਬਾਜ਼ਾਰ ਤੁਸੀਂ ਜਾਓਗੇ 15-20 ਹਜ਼ਾਰ ਰੇਟ ਮੰਗੀ ਜਾਊਗੇ, ਇੱਥੇ 5000 ਦੀ ਰੇਂਜ ਦੇ ਵਿੱਚ ਤੁਹਾਨੂੰ ਹੈਵੀ ਸੂਟ ਮਿਲ ਜਾਣੇ, 5000, 5500, ਭਾਰੇ ਤੋਂ ਭਾਰੀਆਂ ਕਢਾਈਆਂ ਵਾਲੇ ਸੂਟ ਜਿਹੜੇ 25-25 ਹਜ਼ਾਰ ਤੱਕ ਵਿਕਦੇ ਆ ਨਾ, 5000 ਤੋਂ 7000 ਦੀ ਰੇਂਜ 'ਚ ਇੱਥੇ ਮਿਲ ਜਾਣੇ। ਫਿਰ ਆਪਣੇ ਆਪ ਅਗਲੇ ਨੇ ਲੱਭਣਾ ਆ ਗਏ ਜੀ ਇੱਥੇ।
ਮੇਨ ਗੱਲ ਇਹ ਆ ਜੀ, ਜਿਹੜਾ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਬਾਜ਼ਾਰ 'ਚ 50,000 ਰੁਪਏ ਤੱਕ ਦਾ ਲੈਂਦੇ ਹੋ, ਇੱਥੇ ਤੁਹਾਨੂੰ 15,000 'ਚ ਮਿਲ ਜਾਂਦਾ। ਐਡਾ ਵੱਡਾ ਫਾਇਦਾ ਹੋ ਰਿਹਾ। ਸਵੇਰ ਤੋਂ ਸ਼ਾਮ ਤੱਕ ਲੋਕ ਇੱਥੇ ਆ ਰਹੇ ਆ, ਕੋਈ ਗਰਮੀ ਨਹੀਂ, ਕੋਈ ਸਰਦੀ ਨਹੀਂ, ਲੋਕਾਂ ਦੇ ਇੱਥੇ ਫਾਇਦੇ ਹੋ ਰਹੇ ਆ। ਸੋ ਇਹਦੇ ਵਿੱਚ ਮੈਨੂੰ ਹੋਰ ਵੀ ਦੱਸ ਦਿਓ ਬਈ ਟਾਈਮਿੰਗ ਕੀ ਹੈਗੀ, ਜੇ ਕਿਸੇ ਨੇ ਦੂਰੋਂ ਆਉਣਾ ਹੋਵੇ ਕਿੰਨੇ ਤੋਂ ਕਿੰਨੇ ਆ ਸਕਦੇ ਆ?
ਇਹ ਭਾਜੀ 7 ਵਜੇ ਤੋਂ ਲੈ ਕੇ 9:30 ਵਜੇ ਤੱਕ ਰਾਤ ਦੇ ਓਪਨ ਆ। ਜਦੋਂ ਮਰਜ਼ੀ ਕੋਈ ਦੂਰੋਂ ਆਉਣ ਵਾਲੇ ਕੋਸ਼ਿਸ਼ ਕਰਨ ਵੀ ਸਵੇਰੇ 7 ਵਜੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨ।
ਸੋ ਸਾਡੇ ਕੋਲ 350, 500, 700, 1000, 2000, 10,000, 15,000 ਤੱਕ ਦੇ ਸੂਟ, ਸ਼ਰਾਰੇ, ਗਰਾਰੇ ਤੁਹਾਨੂੰ ਮਿਲ ਜਾਂਦੇ ਆ। ਤੁਸੀਂ ਆਉਣਾ Wada Depot, Azad Chowk, Banga. Facebook page, Instagram, YouTube ਨੂੰ ਸਬਸਕ੍ਰਾਈਬ ਕਰ ਲਓ, ਰੋਜ਼ ਦੀ ਅਪਡੇਟ ਤੁਹਾਨੂੰ ਮਿਲਦੀ ਰਹਿਣੀ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Banga.